ਸਾਨੂੰ ਜਾਣਾ ਚਾਹੀਦਾ। ਔਰ ਜਿੰਨੇ ਮੇਰੇ ਵੀਰ ਆ, ਇਹ ਸਾਰੇ ਹੀ ਆਪਣੇ ਆਪਣੇ ਇੰਨਾ ਤਾਂ ਕਰ ਸਕਦੇ ਆ। ਜਾਣਾ ਨਹੀਂ ਜਾਣਾ ਆਪਣੇ ਯਾਰ, ਆਪਣਾ ਜਿਹੜਾ ਦਿਲ ਕਰਦਾ ਉਹ ਠੀਕ ਆ, ਪਰ ਜੇ ਹੁਣ ਇੰਨੇ ਕਹਿਣ ਦੇ ਬਾਵਜੂਦ ਵੀ ਜੇ ਕਿਸੇ ਦਾ ਜ਼ਮੀਰ ਨਹੀਂ ਜਾਗਦਾ, ਫੇਰ ਤਾਂ ਅਸੀਂ ਉਹਨੂੰ ਕੁਝ ਨਹੀਂ ਕਰ ਸਕਦੇ, ਪਰ ਅਨਾਉਂਸਮੈਂਟ ਤਾਂ ਆਪਣੇ ਆਪਣੇ ਪਿੰਡ 'ਚ ਕਰਵਾ ਸਕਦੇ ਆ। ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇਹਦੀ ਸ਼ੁਰੂਆਤ ਅਸੀਂ ਅੱਜ ਕਰਨੀ ਮੈਂ ਆਪਣੇ ਪਿੰਡ ਤੋਂ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਜ਼ਿਮੀਂਦਾਰ ਭਰਾ ਆਏ ਆ, ਇਹ ਆਪਣੇ ਪਿੰਡਾਂ 'ਚ ਜਾ ਕੇ ਅਨਾਉਂਸਮੈਂਟ ਇੱਕ ਕਰਾ ਲਿਓ। ਬਾਕੀ ਜਾਣਾ ਨਹੀਂ ਜਾਣਾ ਉਹਨਾਂ ਦੀ ਸੋਚ ਨੂੰ ਆ, ਕਿਉਂਕਿ ਇਹ ਸੰਘਰਸ਼ ਇਕੱਲੇ ਕਿਸੇ ਦਾ ਨਹੀਂ ਹੈਗਾ, ਡੱਲੇਵਾਲ ਸਾਹਿਬ ਦਾ ਨਹੀਂ ਹੈਗਾ ਜਾਂ ਸਾਡਾ ਨਹੀਂ ਹੈਗਾ, ਇਹ ਪੂਰਾ ਹੀ ਆ। ਇਹ ਬਚਣਾ ਤਾਂ ਆ ਸਭ ਕੁਝ ਜੇ ਅਸੀਂ ਇਕਜੁੱਟ ਹੋਵਾਂਗੇ। ਬਾਕੀ ਅਸੀਂ ਧੰਨਵਾਦ ਕਰਦੇ ਆ ਸਿੱਧੂ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਕੈਪਚਰ ਕੀਤਾ। ਔਰ ਜਿੰਨੀਆਂ ਵੀ ਅੰਦੋਲਨ ਦੇ ਨਾਲ ਜੁੜੀਆਂ ਖਬਰਾਂ ਆ, ਜਿੱਥੇ ਜਿੱਥੇ ਅੰਦੋਲਨ ਆ, ਜਿੱਦਾਂ ਅੱਜ ਇਕੱਠ ਹੋਇਆ, ਅੰਦੋਲਨ ਚੱਲਦਾ ਆ, ਉਹ ਸਾਰੇ ਤੁਸੀਂ ਲਾਈਵ ਸਿੱਧੂ ਤੇ ਜਾ ਕੇ ਟੀਵੀ ਤੇ ਦੇਖ ਸਕਦੇ ਆ। ਇਹ ਵੀ ਬਹੁਤ ਵੱਡਾ, ਜਿਹੜਾ ਇਨਸਾਨ ਜਿਹੜਾ ਉਹਦੇ ਕੋਲ ਆਪਣਾ ਕੰਮ ਹੈ ਉਹ ਕਰ ਸਕਦਾ, ਉਹ ਉਨੇ ਜੋਗਾ ਸੀ, ਬਹੁਤ ਵੱਡੀ ਗੱਲ ਆ। ਭਾਜੀ ਹੁਣੀ ਇਹ ਇਹਨਾਂ ਦੀ ਲਾਈਨ ਆ, ਇਹ ਇਹਨਾਂ ਦਾ ਚੈਨਲ ਆ ਇਹ ਲਾਈਵ sidhu tv, ਉੱਤੇ ਜਾ ਕੇ ਤੁਸੀਂ ਸਾਰੇ ਜਿੰਨੇ ਵੀ ਅੰਦੋਲਨਾਂ ਦਾ ਸਾਰਾ ਦੇਖ ਸਕਦੇ ਆ। ਔਰ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਪਣੀ ਯੂਨੀਅਨ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ। ਔਰ ਲਾਸਟ ਦੇ ਵਿੱਚ ਸਾਰੇ ਅੱਡੇ ਦਾ, ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਸਾਥ ਸਾਡਾ ਦਿੱਤਾ ਔਰ ਦੁਕਾਨਾਂ 4 ਵਜੇ ਤੱਕ ਬੰਦ ਰੱਖੀਆਂ। ਔਰ ਨਾਲ ਇੱਕ ਅਪੀਲ ਆ ਕਿ ਜਿੰਨੇ ਵੀ ਪਿੰਡ ਵਾਲੇ, ਪਿੰਡਾਂ ਚੋਂ ਅੱਜ ਜੀ ਕਿਸਾਨ ਆਏ ਨਹੀਂ, ਬਹੁਤ ਇਹ ਮਾੜੀ ਗੱਲ ਆ। ਇਹ ਛੇਤੀ ਪਤਾ ਲੱਗ ਜਾਣਾ। ਇਹ ਇਕੱਲਾ ਕਿਸੇ ਨੂੰ ਇਕੱਲੇ ਇਕੱਲੇ ਦੀ ਨਹੀਂ ਹੈਗਾ ਕਿ ਫਲਾਣੇ ਦੀ ਜ਼ਮੀਨ ਲੈਣੀ, ਜ਼ਮੀਨ ਸਾਰਿਆਂ ਦੀ ਜਾਣੀ ਆ। ਔਰ ਜਿੱਦਾਂ ਤਨ ਜੀ ਨੇ ਦੱਸਿਆ ਕਿ ਪਟਾਸ਼ ਨਿਕਲਦੀ ਆ, ਇਹ ਇੱਕ ਬਹਾਨਾ ਆ। ਇਹ ਸਿਰਫ ਸਾਡੇ ਕੋਲੋਂ ਸਾਡੀਆਂ ਜ਼ਮੀਨਾਂ ਇਹਨਾਂ ਨੇ ਖੋਹਣੀਆਂ ਆ, ਕਿਸੇ ਵੀ ਤਰ੍ਹਾਂ ਖੋਹ ਲੈਣ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਪਿੰਡਾਂ ਚੋਂ ਮੇਰੇ ਵੀਰ ਆਏ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਸਵੀਰ ਭਾਜੀ ਹੁਣ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਔਰ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਉਹਨਾਂ ਤੇ ਜ਼ਰੂਰ ਧਿਆਨ ਦਿਓ। ਔਰ ਪ੍ਰਸ਼ਾਸਨ ਦਾ, ਮੈਂ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਵੀ ਭਾਜੀ ਹੁਣੀ ਸਵੇਰ ਤੋਂ ਸਾਡਾ ਸਾਥ ਦਿੱਤਾ ਪ੍ਰਸ਼ਾਸਨ ਨੇ। ਅਸੀਂ ਆਪਣੀ ਯੂਨੀਅਨ ਵੱਲੋਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀਆਂ ਇਹ ਇਕੱਠ ਆ, ਇਹ ਇਕੱਲਿਆਂ ਦੇ ਨਹੀਂ ਹੁੰਦੇ, ਹਰੇਕ ਨਾਲ ਜਿੰਨਾ ਜਿੰਨਾ ਜੁੜਦਾ ਜਾਂਦਾ, ਕਾਫਲਾ ਬਣਦਾ ਜਾਂਦਾ। ਔਰ ਜਿੱਥੇ ਤੱਕ ਹੋ ਸਕਿਆ ਸਾਡੇ ਅੱਡੇ ਦੇ ਵਿੱਚ ਪ੍ਰਸ਼ਾਸਨ ਨੇ ਵੀ, ਦੁਕਾਨਦਾਰਾਂ ਨੇ ਵੀ ਵੱਧ ਤੋਂ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਆਏ ਹੋਏ ਵੀਰਾਂ ਦਾ, ਔਰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਧੰਨਵਾਦ। ਲਾਈਵ ਸਿੱਧੂ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਸਵੇਰ ਤੋਂ ਕੈਪਚਰ ਕਰਦੇ ਔਰ ਇਹਨਾਂ ਦੇ ਸਿੱਧੂ ਲਾਈਵ ਟੀਵੀ ਤੇ ਜਾ ਕੇ ਤੁਸੀਂ ਆਪਣਾ ਦੇਖ ਸਕਦੇ ਸਾਰਾ। ਹਾਂਜੀ, ਮਾਈਕ ਲੈਣਗੇ ਹੁਣ ਜਸਵੀਰ ਭਾਜੀ ਪ੍ਰਧਾਨ ਜੀ। ਬਹੁਤ ਬਹੁਤ ਧੰਨਵਾਦ।
ਸਾਥੀਓ, ਲੰਬੜਦਾਰ ਸਰਦਾਰ ਮਨਜਿੰਦਰ ਸਿੰਘ ਜੀ ਬਾਂਕਾ ਪੰਡੋਰੀ ਗੰਗਾ ਸਿੰਘ ਤੋਂ, ਜਿਨ੍ਹਾਂ ਨੇ ਆਪਣੇ ਬਹੁਤ ਵੀ ਵਿਚਾਰ ਵਿਸਤਾਰ ਪੂਰਵਕ ਆਪਣੇ ਵਿਚਾਰ ਰੱਖੇ ਆ। ਇੱਕ ਤਾਂ ਬਾਂਕਾ ਭਾਈ ਦਾ ਬਹੁਤ ਬਹੁਤ ਧੰਨਵਾਦ ਇਹ ਆ ਕਿ ਇਹਨੇ ਇੱਕ ਸਾਨੂੰ ਦੱਸਿਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਵਾਂਗੇ। ਅਨਾਊਂਸਮੈਂਟ ਕਰਾ ਕੇ ਪਿੰਡਾਂ ਦੇ ਵਿੱਚ ਜਿੱਦਾਂ ਇਕਾਈਆਂ ਬਣਾਉਣੀਆਂ, ਇਕਾਈਆਂ ਜਿਹੜੀਆਂ ਅਸੀਂ ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ ਬਣਾਉਣ ਲਈ। ਮੈਂ ਤਾਂ ਵਿਸਤਾਰ ਪੂਰਵਕ ਦੱਸਦਾ ਆ, ਉਹਦੇ ਵਿੱਚ ਅਸੀਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨਹੀਂ ਬਣਨਾ। ਪੋਲੀਟੀਕਲ ਪਾਰਟੀ ਔਰ ਰੰਜਿਸ਼, ਮੈਂ ਉਹਨੂੰ ਨਹੀਂ ਬੁਲਾਉਂਦਾ, ਉਹ ਮੈਨੂੰ ਨਹੀਂ ਬੁਲਾਉਂਦਾ, ਇਹਦੇ ਵਿੱਚ ਕੋਈ ਮਤਲਬ ਨਹੀਂ। ਸਾਨੂੰ ਜਿੰਨੇ ਵੀ ਇਕਾਈ ਦੇ ਮੈਂਬਰ ਹੋਣਗੇ, ਸਾਰੇ ਸਤਿਕਾਰਯੋਗ ਹੋਊਗੇ। ਔਰ ਸਾਨੂੰ ਜਦ ਮਰਜ਼ੀ ਜਿੱਦਣ ਵੀ ਇਕਾਈ ਉਹਨੇ ਬਣਾਉਣੀ ਆ, ਉਹਨਾਂ ਦੇ ਕੋਲ ਰਜਿਸਟਰ ਬਕਾਇਦਾ ਦੇ ਕੇ ਆਵਾਂਗੇ। ਤੇ ਨਾਲ ਆਪਣਾ ਅਸੀਂ ਕੀ ਉਹਨੂੰ ਕਹਿੰਦੇ ਹੁੰਦੇ ਆ, ਲੈਟਰ ਹੈਡ, ਯੂਨੀਅਨ ਦਾ ਲੈਟਰ ਹੈਡ ਦਵਾਂਗੇ। ਉੱਤੇ ਕੋਈ ਵੀ ਨਹੀਂ ਆਪਣਾ ਮਤਾ ਪਾਉਣਾ ਹੋਵੇ, ਲੈਟਰ ਪੈਡ ਮਤਲਬ ਤੇ ਸਾਡਾ ਯੂਨੀਅਨ ਦਾ ਬਕਾਇਦਾ ਨੰਬਰ, ਜਿੱਦਾਂ ਸਾਡੇ ਮੀਤ ਪ੍ਰਧਾਨ, ਸੂਬਾ ਪ੍ਰਧਾਨ ਦਾ, ਸਕੱਤਰ ਦਾ ਉੱਤੇ ਨੰਬਰ ਲਿਖੇ ਹੁੰਦੇ ਆ। ਉਹ ਜਦ ਕੋਈ ਵੀ ਮਤਾ ਪਾਉਣਾ ਹੋਵੇ, ਆਪਾਂ ਕਿਸੇ ਵੀ ਦਫ਼ਤਰ ਦੇ ਵਿੱਚ ਕਿਸੇ ਵੀ ਕੋਈ ਕੰਮ ਕਾਰ ਲਈ ਜਾਣਾ ਸਾਡਾ ਨਹੀਂ ਹੁੰਦਾ, ਤੇ ਉਹਦੇ ਲਈ ਆਪਾਂ ਜਾ ਕੇ ਜਥੇਬੰਦੀ ਨਾਲ ਜਾ